ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਭਰਾਵੋ, ਅੱਜ ਖੜੇ ਆ ਟਰੈਕਟਰ ਮੰਡੀ ਤਲਵੰਡੀ ਸਾਬੋ। ਤਲਵੰਡੀ ਸਾਬੋ ਟਰੈਕਟਰਾਂ ਦੇ ਮੰਡੀ ਤੇ ਆਏ ਸੀ ਬਾਈ। ਅੱਜ ਸ਼ਾਮ ਜਿਹੇ ਨੂੰ ਅਸੀਂ ਵੀਡਿਓ ਬਣਾਉਣ ਲੱਗੇ ਆ। ਜਿਨ੍ਹਾਂ ਭਰਾਵਾਂ ਨੇ ਹਜੇ ਤੱਕ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਨਹੀਂ ਕੀਤਾ, ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਨਿੱਤ ਨਵੀਆਂ ਅਸੀਂ ਜਾਣਕਾਰੀਆਂ ਲੈ ਕੇ ਆਉਂਦੇ ਰਹੀਏ। ਅੱਜ ਬਾਈ ਸਤਨਾਮ ਕੋਲੇ ਆਏ ਸੀਗੇ। ਸਤਨਾਮ ਹੈ ਬਾਈ ਜਖੇਪਲ ਤੋਂ, ਟਰੈਕਟਰਾਂ ਦਾ ਵਪਾਰੀ ਹੈ। ਬਾਈ ਕੋਲੇ 15-20 ਟਰੈਕਟਰ ਹੁੰਦੇ ਆ, ਬਾਈ ਕੋਲੇ ਘਰੇ ਹੀ ਹੁੰਦੇ ਆ। ਸਤਨਾਮ, ਹੋਰ ਕੀ ਹਾਲ ਹੈ ਬਾਈ ਜੀ?
ਠੀਕ ਠਾਕ ਬਾਈ, ਵਧੀਆ।
ਠੀਕ ਠਾਕ ਹੋ ਭਰਾ? ਅੱਜ ਤਲਵੰਡੀ ਸਾਬੋ ਆਇਆ ਸੀ ਮੰਡੀ 'ਚ ਤੇ ਇੱਕ ਟਰੈਕਟਰ ਬਾਈ ਦਾ ਟਰਾਈ ਤੇ ਹੈ, ਇੱਕ ਸੌਦਾ ਵੀ ਹੋ ਗਿਆ ਬਾਈ ਦਾ, ਹਨਾ?
ਹਾਂ ਬਾਈ, ਹੋ ਗਿਆ।
ਠੀਕ ਹੈ, ਵਧਾਈਆਂ ਵੱਡੇ ਬਾਈ।
ਵਧਾਈਆਂ।
ਹੋਰ ਠੀਕ ਠਾਕ ਹੋ ਬਾਈ ਜੀ?
ਹਾਂਜੀ, ਵਧੀਆ।
ਬਾਈ ਜੀ, ਪਹਿਲਾਂ ਸ਼ੁਰੂ 'ਚ ਆਪਣਾ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ 98762 99903।
ਹਾਂਜੀ, 98762 99903 ਬਾਈ ਦਾ ਨੰਬਰ। ਪਹਿਲਾਂ 'ਚ ਹੀ ਸ਼ੁਰੂ ਕਰ ਲਓ। ਅੱਜ ਟਰੈਕਟਰ ਕਿੰਨੇ ਕੁ ਲੈ ਕੇ ਆਂਦੇ ਆ ਬਾਈ?
ਟਰੈਕਟਰ ਬਾਈ 6 ਲਿਆਂਦੇ ਆ।
6 ਟਰੈਕਟਰ ਲਿਆਂਦੇ ਆ।
ਇੱਕ ਵੇਚਤਾ, ਪੰਜ ਨੇ।
ਵਧਾਈਆਂ ਬਾਈ ਪਹਿਲਾਂ ਤੁਹਾਨੂੰ।
ਠੀਕ ਹੈ।
ਤੇ ਸ਼ੁਰੂ ਕਰਦੇ ਆ ਬਾਈ ਦੇ, ਦਿਖਾਉਣਾ ਟਰੈਕਟਰ ਤੁਹਾਨੂੰ। ਆਇਆ ਬਾਈ, ਦਿਖਾਈ ਕਰਾਂ ਸ਼ੁਰੂ ਚ। ਇੱਕ ਤਾਂ ਟਰੈਕਟਰ ਟਰਾਈ ਤੇ ਗਿਆ ਹੋਇਆ, ਪਹਿਲਾਂ ਆਹ ਟਰੈਕਟਰ ਦਿਖਾ ਦੇ। ਕਿਹੜਾ ਮਾਡਲ ਹੈ ਸਤਨਾਮ, ਦੱਸੀ ਵੀਰੇ।
ਇਹ 855 22 ਮਾਡਲ ਆ ਵੀਰੇ, 3 ਸਪੀਡ।
ਠੀਕ ਹੈ ਜੀ।
ਪੰਜਾਬ ਨੰਬਰ ਆ ਵੀਰੇ।
ਠੀਕ ਹੈ।
ਇਹ 400 ਘੰਟਾ ਚੱਲਿਆ।
400 ਘੰਟਾ ਚੱਲਿਆ ਹੋਇਆ ਹੈ। 22 ਮਾਡਲ ਟਰੈਕਟਰ ਵੀਰੇ?
ਹਾਂ ਹਾਂਜੀ, 22 ਮਾਡਲ ਆ ਵੀਰੇ।
ਇਹ ਟਰੈਕਟਰ ਬਾਈ ਅੱਜ ਸਵਰਾਜ ਦਾ ਜਿਹੜਾ ਹੈਗਾ ਫੁੱਲ ਟੌਪ ਤੇ ਆ। ਤੁਹਾਨੂੰ ਪਤਾ ਅੱਜ ਕੱਲ ਜਿਹੜਾ ਸਵਰਾਜ, ਸੋਨਾਲੀਕਾ ਤੇ ਸੋਨਾਲੀਕਾ ਘੱਟਾ, ਜੌਂਡੀਅਰ ਤੇ ਹਾਲੈਂਡ, ਤਿੰਨ ਟਰੈਕਟਰ ਜਿਹੜੇ ਸਭ ਤੋਂ ਟੌਪ ਤੇ ਵਿਕ ਰਹੇ ਆ। ਫੁੱਲ ਨਵਾਂ ਟਰੈਕਟਰ ਆ ਬਾਈ ਦਾ ਤੇ ਨੰਬਰ ਹੈਗਾ ਸੰਗਰੂਰ ਦਾ ਬਾਈ ਜੀ, ਲੋਕਲ ਨੰਬਰ, ਫਸਟ ਓਨਰ ਹੈ ਬਾਈ ਜੀ ਇਹ?
ਹਾਂ, ਫਸਟ ਓਨਰ ਜੀ।
ਕਿਉਂਕਿ 416 ਟਰੈਕਟਰ ਹੈਗਾ, ਤੁਹਾਨੂੰ ਪਤਾ ਇਹ ਟਰੈਕਟਰ ਅੱਜ ਕੱਲ ਬਹੁਤ ਘੱਟ ਮਿਲ ਰਹੇ ਹੈਗੇ ਕਿਉਂਕਿ ਨਵੀਂ ਸ਼ੋਅ ਆਉਣੇ ਕਰਕੇ। ABC ਗੇਅਰਾਂ ਜਾਂ 3 ਸਪੀਡ ਹੈ ਨਾ?
ਹਾਂਜੀ।
ਟਾਇਰ ਪਿਆ ਟਰੈਕਟਰ ਦੇ 85 ਤੋਂ 90 ਪੈਸੇ, ਜਮਾ ਨਵਾਂ ਟਰੈਕਟਰ ਹੈ ਬਾਈ ਜੀ। ਤੇ ਡੈਕ ਡੁੱਕ ਕਨੋਪੀ ਕਨੂਪੀ ਲੱਗੀ ਹੋਈ ਹੈ। ਕਿਸੇ ਵੀ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਬਾਈ ਦਾ ਨੰਬਰ ਆਪਾਂ ਤੁਹਾਨੂੰ ਬੋਲ ਹੀ ਦਿੱਤਾ ਸੀਗਾ, ਸਿੱਧਾ ਬਾਈ ਨਾਲ ਸੰਪਰਕ ਕਰ ਲਿਓ। ਬਾਈ ਕਹਿੰਦਾ ਤਲਵੰਡੀ ਸਾਬੋ ਮੰਡੀ ਤਾਂ ਅੱਜ ਹੀ ਆਇਆ, ਬਾਕੀ ਦਿਨ ਘਰੇ ਹੁੰਦੇ ਬਾਈ ਟਰੈਕਟਰ ਆਪਣੇ ਸਾਰੇ ਸਤਨਾਮ?
ਹਾਂ, ਘਰੇ ਹੁੰਦੇ ਨੇ, ਘਰੇ ਵੀਰੇ, ਆਪਣੇ ਘਰੇ।
ਠੀਕ ਹੈ ਬਾਈ ਜੀ। ਇਹਦਾ ਮੁੱਲਵਾੜੀ ਕੀ ਰੱਖਿਆ ਵੀਰੇ?
ਮੁਰਲੇ ਦਾ ਵੀਰੇ 7,55,000 ਰੁਪਿਆ।
7,55,000, ਪਿਓਰ 2000 ਤੇ 22 ਮਾਡਲ ਟਰੈਕਟਰ ਹੈ।
ਹਾਂਜੀ ਹਾਂ, ਆ 23 ਵੀ ਆ ਗਿਆ ਜੀ, 23 ਮਾਡਲ ਵੀ ਆ ਗਿਆ ਜੀ।
22 ਦੇ ਹੀ ਮਾਰ ਕੇ ਪਿਓਰ, ਦੇਖ ਲਓ ਤੁਸੀਂ। ਹੈ ਜੀ, 23 ਮਾਡਲ ਉਹ ਬਾਅਦ ਚ ਦਿਖਾਉਣੇ ਆ ਆਪਾਂ। ਬਾਈ ਕੋਲੇ ਜ਼ਿਆਦਾਤਰ 855 ਦਾ ਸ਼ੌਕੀਨ ਹੈਗਾ, ਖਜ਼ਾਨਾ ਹੀ ਲਈ ਬੈਠਾ 800 ਦੇ। ਬਾਈ ਕਿੰਨੇ ਕੁ ਦਾ ਇਹ ਸਤਨਾਮ? ਇਹ ਕਿ ਸਿੱਧਾ ਫੋਨ ਤੇ ਬੰਦਾ ਗੱਲ ਕਰੇ ਤੇਰੇ ਨਾਲ?
ਫੋਨ ਤੇ ਕਰ ਲਾਂਗੇ ਵੀਰੇ, ਕੋਈ ਗੱਲ ਨਹੀਂ।
ਫੋਨ ਤੇ ਬਾਈ ਰੇਟ ਜਿਹੜਾ ਬਾਈ ਨਾਲ ਨਾ ਫੋਨ ਤੇ ਕਰ ਲਿਓ ਤੁਸੀਂ। ਅੱਗੇ ਬਾਈ ਕੋਲ ਹੈਗਾ 2000 ਤੇ 5 ਮਾਡਲ 855 ਟਮਾਟਰੀ। ਟਮਾਟਰੀ ਦਾ ਖਜ਼ਾਨਾ ਹੈਗਾ, ਵੱਡੀਆਂ ਹੱਬਾਂ ਵਾਲਾ ਐਕਸਲਾਂ ਵਾਲਾ ਟਰੈਕਟਰ ਹੈਗਾ, 14 ਦੇ ਟਾਇਰਾਂ ਵਾਲਾ ਟਰੈਕਟਰ। ਟਾਇਰ ਪਿਆ ਟਰੈਕਟਰ ਦੇ 90 ਪੈਸਿਆਂ ਵਾਂਗੂ, ਪੂਰਾ ਘੈਂਟ ਟਰੈਕਟਰ ਹੈਗਾ। ਕਿਸੇ ਵੀ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਲਓ। ਜੂ ਜੂ ਲੱਗਿਆ ਹੋਇਆ, ਡੈਕ ਅਗਲੇ ਨੇ ਖੋਲ ਲਿਆ। ਨੰਬਰ ਇਹਦਾ ਕਿੱਥੋਂ ਦਾ ਬਾਈ ਜੀ?
ਪੰਜਾਬ ਦਾ ਵੀਰੇ, ਪੰਜਾਬ ਦਾ।
ਪੰਜਾਬ ਦਾ। ਅਗਲੇ 750 ਦੇ ਟਾਇਰ ਪਾਏ ਹੋਇਆ, 12,500 ਦੇ ਤਾਂ ਘੱਟੋ ਘੱਟ ਆਹ ਟਾਇਰ ਹੀ ਨੇ ਹਨਾ। ਪੂਰਾ ਚੰਗਾ ਟਰੈਕਟਰ ਹੈ 855 2000 ਤੇ 5 ਮਾਡਲ। ਬਾਈ ਜੀ ਇਹਦਾ ਕੀ ਰੇਟ ਹੈ?
ਇਹਦਾ ਵੀਰੇ ਰੇਟ 3,15,000 ਰੁਪਿਆ। ਤਿੰਨ।
ਅੱਛਾ, ਜਿਹੜਾ ਇਹ ਰੇਟ ਹੈ ਬਾਈ ਜੀ, ਬਾਈ ਦਾ ਡਿਮਾਂਡ ਹੈਗੀ, ਰੇਟ ਹੋਊਗਾ ਉਹ ਤੁਹਾਡਾ ਹੋਊਗਾ ਜਦੋਂ ਸੌਦਾ ਹੋਊਗਾ ਬਾਈ ਨਾਲ। ਬਾਈ ਨੂੰ ਫੋਨ ਕਰ ਲਿਓ ਤੁਸੀਂ, ਸੰਪਰਕ ਕਰ ਲਿਓ ਬਾਈ ਨਾਲ। ਇਹਦੀ ਬਾਈ ਦੀ ਮੰਗ ਹੈਗੀ 3,15,000, 20-25,000 ਤਾਂ ਬਾਈ ਤੋਂ ਆਪਾਂ ਮਾਣ ਧੱਕੇ ਨਾਲ ਹੀ ਕਰਾ ਲਾਂਗੇ। ਅੱਗੇ ਬਾਈ ਕੋਲੇ ਹੈਗਾ 963, ਕਨੋਪੀ ਕਨੂਪੀ ਲੱਗੀ ਹੋਈ ਆ, ਘੋੜਾ ਖੜਾ 963।
963 2020 ਮਾਡਲ ਹੈ, ਕਾਪੀ 21 ਦੀ ਹੈ ਜੀ।
ਹਾਂਜੀ ਹਾਂਜੀ।
ਨੰਬਰ ਕਿੱਥੋਂ ਦਾ ਬਾਈ ਜੀ ਇਹਦਾ?
ਪੰਜਾਬ ਵੀਰੇ।
ਪੰਜਾਬ ਨੰਬਰ ਹੈ 6 Patiala.
PB 11 Patiala.
ਆਹ ਦੇਖੋ, ਮਾਰ ਕੇ 2020 ਦੇ ਹੈਗੇ, ਫੁੱਲ ਨਵਾਂ ਟਰੈਕਟਰ ਹੈ।
ਨਵਾਂ ਟਰੈਕਟਰ।
2021 ਦੀ ਕਾਪੀ ਹੈ, ਮਾਰ ਕੇ 2020 ਦੇ ਆ।
ਹਾਂਜੀ ਹਾਂਜੀ।
6 ਲੱਖ ਤੇ 85,000 ਡਿਮਾਂਡ ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਨਵਾਂ ਟਰੈਕਟਰ, 500 ਘੰਟਾ ਚੱਲਿਆ।
6 ਲੱਖ ਕਿੰਨਾ, 5-600 ਘੰਟਾ ਚੱਲਿਆ?
ਹਾਂਜੀ ਹਾਂਜੀ।
5-600 ਘੰਟਾ ਹੀ ਚੱਲਿਆ ਹੋਇਆ ਬਾਈ ਕਹਿੰਦਾ ਟਰੈਕਟਰ ਹੈਗਾ, ਜਮਾਂ ਨਵਾਂ ਟਰੈਕਟਰ ਹੈ ਬਾਈ ਜੀ। ਕਿਸੇ ਵੀ ਕਿਸਾਨ ਭਰਾ ਨੂੰ ਚਾਹੀਦਾ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਲਓ। ਫੁੱਲ ਟੌਪ ਮਾਡਲ ਹੈ, ਹਾਈ ਸਪੀਡ ਵਾਲਾ, ਡਬਲ ਡਿਸਟ੍ਰੀਬਿਊਟਰ ਵਾਲਾ, ਪੂਰਾ ਫੁੱਲ ਚੰਗਾ ਟਰੈਕਟਰ ਹੈ ਬਾਈ। 6 ਲੱਖ ਤੇ 85,000 ਰੁਪਇਆ ਬਾਈ ਡਿਮਾਂਡ ਕਰਦਾ ਜੀ। ਬਾਈ ਨਾਲ ਸੰਪਰਕ ਕਰ ਲਿਓ ਤੁਸੀਂ, ਕੋਈ ਵੀ ਟਰੈਕਟਰ ਲੈਣਾਗਾ ਤਾਂ ਆ ਕੇ। ਅੱਗੇ ਬਾਈ ਕੋਲ ਹੈਗਾ 6055, ਦੇਖ ਲਓ ਟਰਾਈ ਮਾਰ ਕੇ ਮਾਰਨੀ ਦਾ ਟਰਾਈ ਮਾਰਨੀ ਹੈ।
ਮਾਰ ਲਓ ਮਾਰ।
6055 ਟਰੈਕਟਰ ਹੈ ਪਾਵਰ ਮੈਕਸ ਵਾਲਾ, ਜਮਾ ਨਵਾਂ ਟਰੈਕਟਰ। ਕਿਹੜਾ ਮਾਡਲ ਹੈ ਵੀਰੇ ਇਹ?
21 ਵੀਰੇ, 21 21।
2000 ਤੇ 21 ਮਾਡਲ ਟਰੈਕਟਰ ਹੈ ਬਾਈ ਜੀ, ਜਮਾ ਨਵਾਂ ਟਰੈਕਟਰ ਹੈਗਾ। 7,65,000 ਰੁਪਇਆ ਬਾਈ ਡਿਮਾਂਡ ਕਰਦਾ। ਡੈਕ ਡੌਕ ਕਨੋਪੀ ਲੱਗੀ ਹੋਈ ਹੈ। 40 45 20-25 ਹਜ਼ਾਰ ਦਾ ਤਾਂ ਇਕੱਲਾ ਡੈਕ ਹੀ ਲੱਗਿਆ ਹੋਇਆ ਨਾ।
ਬਿਲਕੁਲ ਨਵਾਂ ਟਰੈਕਟਰ। ਹਾਂਜੀ ਹਾਂਜੀ।
40,000 ਦਾ ਸਮਾਨ ਐਕਸਟਰਾ ਟਰੈਕਟਰ ਤੇ ਲੱਗਿਆ ਹੋਇਆ ਹੈਗਾ। ਜੇ ਕਿਸੇ ਨੇ ਖਲਾਉਣਾ ਹੋਵੇ 30,000 ਦਾ, ਬਾਈ ਕਹਿੰਦਾ ਸਮਾਨ ਖੋਲ ਵੀ ਲਵਾਂਗੇ ਆਪਾਂ।
ਇੱਕ ਮਿੰਟ ਦਾ ਖੜ ਜਾ
ਪੰਜਾਬ ਨੰਬਰ ਟਰੈਕਟਰ ਹੈਗਾ, ਇਹ ਵੀ ਫਸਟ ਓਨਰ ਟਰੈਕਟਰ ਹੈ। ਇਹ ਆਪਾਂ ਸਤਨਾਮ ਨਾਲ ਕਰਦੇ ਹਾਂ ਗੱਲ ਵੀ ਚੱਲਿਆ ਕਿੰਨਾ।
ਵੀਰੇ ਥੋੜਾ।
ਪਾਵਰ ਮੈਕਸ ਵਾਲਾ ਟਰੈਕਟਰ ਹੈ, ਪਾਵਰ ਮੈਕਸ ਆਇਆ ਸੀਗਾ ਜੀ 755, 55 HP tractor ਹੈ ਪਾਵਰ ਮੈਕਸ, ਜਿਹੜਾ F25 ਵਾਲਾ ਇਹ F25। ਇਹਦਾ ਰੇਟ ਹੈਗਾ 5 ਲੱਖ 7,65,000।
ਹਾਂਜੀ ਵੀਰ ਜੀ।
ਸਤਨਾਮ, ਇਹ ਦੇਣਾ ਕਿੰਨੇ ਦਾ ਵੀਰੇ ਇਹ?
ਵੀਰੇ ਟਰੈਕਟਰ ਦਾਂਗੇ 7,35,000 ਰੁਪਏ ਦਾ।
7,35,000 ਦਾ ਕਹਿੰਦਾ ਬਾਈ ਨੂੰ ਫੋਨ ਕਰ ਲਿਓ। ਪਿਓਰ 22 ਮਾਡਲ ਟਰੈਕਟਰ ਹੈਗਾ। ਤੁਸੀਂ ਰੇਟ ਇਹ ਬਾਈ ਨੇ ਤਾਂ ਚਲੋ ਕਹਿਤਾ 7,35,000, ਪਰ ਤੁਸੀਂ ਇਹਨਾਂ ਫੋਨ ਤੇ ਗੱਲ ਕਰ ਲਿਓ। ਆਹ ਪਰਚੀਆਂ ਪੁਰਚੀਆਂ ਨਾ ਹਲੇ ਜਿਹੜੀਆਂ ਅੰਦਰ ਲੱਗ ਕੇ ਆਉਂਦੀਆਂ ਕੰਪਨੀ ਮੈਨੂੰ, ਬਿਲਕੁਲ ਹਜੇ ਨਾਲ ਖੜੀਆਂ ਨੇ ਉਵੇਂ ਜਿਵੇਂ। ਠੀਕ ਹੈ ਜੀ। ਅੱਗੇ ਦਿਖਾਉਣਾ ਬਾਈ ਦਾ ਇੱਕ ਹੋਰ 23 ਮਾਡਲ ਟਰੈਕਟਰ, ਖਜ਼ਾਨਾ ਹੀ ਆ 855 ਦਾ ਬਾਈ ਕੋਲੇ। 23 ਮਾਡਲ ਟਰੈਕਟਰ ਹੈਗਾ, 3 ਸਪੀਡ ਚ ਆ ਨਾ ਜੀ?
ਹਾਂਜੀ ਹਾਂਜੀ।
ਬਸ ਕੁਛ ਨਹੀਂ, ਇਕੱਲੇ ਹਾਰ ਦੀ ਘਾਟ ਹੈਗੀ ਟਰੈਕਟਰ ਤੇ। ਜਮਾ ਨਵਾਂ ਟਰੈਕਟਰ ਨਾ, ਕਿਉਂਕਿ ਚਿੱਕੜ ਵੀ ਦੀ ਆਇਆ ਟਾਇਰ ਟੂਰ ਜੇ ਨਾ, ਤਾਂ ਕਰਕੇ ਥੋੜੇ ਜਿਹੇ ਲਿਬੜ ਕੇ। ਬਾਈ ਕਹਿੰਦਾ ਫਿਰ ਨਹੀਂ ਤੇ ਚਿੱਕੜ ਸੀ, ਅੱਜ ਹੀ ਲੈ ਕੇ ਆਇਆ ਸੀ ਮੰਡੀ। ਚਲੋ ਵਧੀਆ ਮਿਹਨਤ ਪੱਲੇ ਹੋ ਗਈ ਪਾਈ, ਵਿਚਾਰੇ ਦਾ ਇੱਕ ਟਰੈਕਟਰ ਵੇਚ ਗਿਆ। ਜਮਾ ਨਵਾਂ ਟਰੈਕਟਰ ਆ ਬਾਈ ਜੀ, ਹਜੇ ਬੰਬਲ ਵੀ ਨਹੀਂ ਘਸੇਗੇ ਟਰੈਕਟਰ ਦੇ ਟਾਇਰਾਂ ਤੇ ਤਾਂ ਨਾ ਲਿਬੜੇ ਜੇ ਕਰਕੇ ਐਂ ਜੇ ਲੱਗੀ ਜਾਂਦਾਗਾ।
ਇੱਕ ਮਿੰਟ ਖੜ ਜਾ।
ਕਿੰਨੇ ਘੰਟੇ ਚੱਲੇ ਸਤਨਾਮ ਬਾਈ ਇਹ?
300 ਵੀਰੇ।
300 ਘੰਟਾ ਚੱਲਿਆ ਹੋਇਆ ਸਿਰਫ। ਟਰੈਕਟਰ ਪੂਰਾ ਤਿਆਰ ਵੀ ਨਹੀਂ ਹੋਣੇ, ਟੇਪ ਟੂਬ ਜੀ ਲਾ ਰੱਖੀ ਹੈ ਮਗਰਾੜਾਂ ਤੇ, ਇਹ ਲਾਉਣ ਵਾਲੀ ਹੈ। ਆਹ ਦੇਖੋ, ਆਹ ਕੰਪਨੀ ਦਾ ਜਿਹੜਾ ਸਕੈਚ ਜਿਹਾ ਨਾਲ ਲਿਖਿਆ ਹੁੰਦਾ, ਮਾਰਕਰ ਜਿਹਾ ਨਾਲ ਇਹ ਕੰਪਨੀ ਦਾ ਕੋਡ ਵਰਡ ਜਿਹਾ ਲਿਖਿਆ ਹੁੰਦਾ ਹੈਗਾ, ਇਹ ਵੀ ਉਵੇਂ ਜਿਵੇਂ ਹਲੇ ਪਿਆ ਹੈਗਾ। 7,65,000 ਬਾਈ ਡਿਮਾਂਡ ਕਰਦਾ। ਇਹ ਪੁਰਾਣੀ ਸ਼ੋਅ ਵਾਲੇ ਟਰੈਕਟਰ ਤਾਂ ਬਾਈ ਜੀ ਤੁਹਾਨੂੰ ਪਤਾ ਵੀ ਮਿਲ ਨਹੀਂ ਰਹੇ। ਇਹ ਟਰੈਕਟਰ ਪਿਓਰ 23 ਦਾ ਮਾਰਕ ਹੈ, ਪੰਜਵੇਂ ਮਹੀਨੇ ਦਾ ਹੈਗਾ, ਪਿਓਰ 23 ਦਾ, 3 ਸਪੀਡ ਚ ਟਰੈਕਟਰ ਹੈਗਾ। ਰੇਟ ਦੀ ਬਾਈ ਨਾਲ ਗੱਲ ਕਰ ਲਓ। ਘੰਟਾ ਚੱਲਿਆ ਹੋਇਆ ਕਿੰਨਾ? 300 ਘੰਟਾ।
300 ਘੰਟਾ ਚੱਲਿਆ ਵੀਰੇ।
300 ਤੇ 27 ਘੰਟੇ ਚੱਲਿਆ ਹੋਇਆ, ਦੇਖ ਲਓ।
300 ਤੇ 27 ਘੰਟੇ ਚੱਲਿਆ ਹੋਇਆ ਹੈਗਾ। ਜੇ ਕਿਸੇ ਨੇ ਨਵਾਂ ਟਰੈਕਟਰ ਲੈਣਾ, ਬਾਈ ਸਤਨਾਮ ਨਾਲ ਗੱਲ ਕਰ ਲਓ। ਅਖੀਰ ਤੇ ਤੁਹਾਨੂੰ ਫੇਰ ਬਾਈ ਦਾ ਆਪਾਂ ਨੰਬਰ ਬੋਲਦੇ ਹਾਂ। ਸਤਨਾਮ ਬਾਈ ਜੀ, ਫੋਨ ਨੰਬਰ ਤੇ ਆਪਣਾ ਐਡਰੈਸ ਬੋਲ ਦਿਓ ਜੀ।
ਫੋਨ ਨੰਬਰ ਵੀਰੇ 98762 99903।
98762 99903 ਬਾਈ ਦਾ ਫੋਨ ਨੰਬਰ ਹੈ ਤੇ ਐਡਰੈਸ ਦੱਸ ਦਿਓ ਜੀ ਬੰਦਾ ਸਿੱਧਾ।
ਆਪਣਾ ਪਿੰਡ ਵੀਰੇ ਜਖੇਪਲਾ, ਸੁਨਾਮ ਤੋਂ 12 ਕਿਲੋਮੀਟਰ ਆ। ਹੰਬਲਵਾਸ, ਜਖੇਪਲ ਹੰਬਲਵਾਸ ਪਿੰਡ ਆ ਆਪਣਾ।
ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ।
ਸੰਗਰੂਰ ਜ਼ਿਲ੍ਹੇ ਦਾ ਪਿੰਡ ਆ ਵੀਰੇ।
ਠੀਕ ਹੈ ਜੀ, ਤੇ ਬਾਈ ਦਾ ਨਾਮ ਹੈ ਸਤਨਾਮ ਸਿੰਘ।
ਹਾਂਜੀ ਹਾਂ।
ਤੇ ਬਾਈ ਨਾਲ ਸਿੱਧਾ ਸੰਪਰਕ ਕਰ ਲਓ, ਰੇਟਾਂ ਸੰਬੰਧੀ ਤੁਹਾਨੂੰ ਸਿੱਧੀ ਜਾਣਕਾਰੀ ਦੇ ਦੇਣਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਦੂਜੇ ਕਿਸਾਨ ਭਰਾਵਾਂ ਤੱਕ ਪਹੁੰਚ ਸਕੇ ਤੇ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ। ਧੰਨਵਾਦ ਤੁਹਾਡਾ ਜਿਹੜੇ ਭਰਾ ਵੀਡੀਓ ਨਾਲ ਜੁੜੇ ਆ। ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।